ਸਾਰੇ ਪਿੰਡਾਂ ਦੇ ਲੋਕਾਂ ਨੂੰ ਮਜਬੂਰੀ ਵੱਸ ਸਰਕਾਰ ਦੀ ਅਣਗਹਿਲੀ, ਵਾਟਰ ਸਪਲਾਈ ਦੀ ਅਣਗਹਿਲੀ ਦੇ ਕਾਰਨ ਆਹ ਗੰਦਾ ਪਾਣੀ ਦੇਖੋ ਥੱਲੇ, ਆਹ ਗੰਦਾ ਪਾਣੀ ਇਹ ਪੀਣਾ ਪੈ ਰਿਹਾ, ਕਿਉਂਕਿ ਇਹ ਜਿਹੜੀ ਪਾਈਪਲਾਈਨ ਹੈ ਜਿੱਥੇ ਇਹ ਨਹਿਰੀ ਪਾਣੀ ਸਾਫ਼ ਹੋ ਕੇ ਸਾਰੇ ਸਾਡੇ ਖੇੜੇ ਬਲਾਕ ਦੇ ਪਿੰਡਾਂ ਨੂੰ ਸਪਲਾਈ ਹੋ ਰਿਹਾ, ਔਰ ਉਹਦੀ ਮੇਨ ਪਾਈਪ ਬਡਾਲੀ ਅੱਲਾ ਸਿੰਘ ਇੱਥੇ ਲੀਕੇਜ ਹੈ, ਅੱਗੇ ਵੀ ਲੀਕੇਜ ਹੈ, ਉਰੇ ਵੀ ਲੀਕੇਜ ਹੈ। ਔਰ ਇਹ ਲੀਕੇਜ 6 ਮਹੀਨੇ ਦੀ ਆ, ਕੋਈ ਇੱਕ ਦੋ ਦਿਨ ਦੀ ਨਹੀਂ, 6 ਮਹੀਨੇ ਤੋਂ ਲਗਾਤਾਰ ਇਹ ਲੀਕੇਜ ਹੈ। ਪੰਚਾਇਤਾਂ ਨੇ ਕਹਿ ਲਿਆ, ਇਲਾਕੇ ਦੇ ਲੋਕਾਂ ਨੇ ਕਹਿ ਲਿਆ, ਪਰ ਕੋਈ ਕਿਸੇ ਦੀ ਸੁਣਵਾਈ ਨਹੀਂ ਹੋ ਰਹੀ। ਤੇ ਇੱਥੇ ਜਿਹੜੀ ਪਾਣੀ ਦੀ ਲੀਕੇਜ ਦੇ ਕਾਰਨ ਲੋਕਾਂ ਨੂੰ ਅੱਜ ਸਾਰੇ ਪਿੰਡਾਂ ਦੇ ਵਿੱਚ ਗੰਦਾ ਪਾਣੀ ਪੀਣ ਲਈ ਲੋਕ ਜਿਹੜੇ ਮਜਬੂਰ ਨੇ। ਦੇਖੋ ਤੁਸੀਂ, ਜਦੋਂ ਇਹ ਪਾਣੀ ਚੱਲਦਾ, ਸਪਲਾਈ ਚੱਲਦੀ ਆ, ਤਾਂ ਇਹ ਆਹ ਪਾਣੀ ਦਿਖਾ ਇੱਧਰ ਆ ਕੇ ਪਾਣੀ। ਇਹ ਪਾਣੀ ਹੁਣ ਇਸ ਟਾਈਮ ਚੱਲ ਰਹੀ ਹੈ ਸਪਲਾਈ, ਹੁਣ ਪਾਣੀ ਨਿਕਲ ਰਿਹਾ, ਪਰ ਜਦੋਂ ਇਹ ਜਿਹੜੀ ਸਪਲਾਈ ਹੈ ਬੰਦ ਹੋ ਗਈ ਤਾਂ ਇਹੀ ਗੰਦਾ ਪਾਣੀ ਵਾਪਸ ਜਿਹੜਾ ਟੂਟੀਆਂ ਰਾਹੀਂ ਘਰਾਂ 'ਚ ਘਰ ਘਰ ਜਾ ਕੇ ਲੋਕਾਂ ਨੇ ਪੀਣਾ, ਕਿਉਂਕਿ ਮਜਬੂਰੀ ਆ ਇਲਾਕੇ ਦੇ ਲੋਕਾਂ ਦੀ। ਇੱਥੇ 200 250 ਫੁੱਟ ਤੇ ਪਾਣੀ ਦਾ ਲੈਵਲ ਹੈ। ਹਰ ਇੱਕ ਬੰਦੇ ਦੀ ਵੱਸ ਦੀ ਗੱਲ ਨਹੀਂ ਵੀ ਉਹ ਨਲਕਾ ਮੋਟਰ ਲਾ ਲਵੇ। ਸਾਰੇ ਇਲਾਕੇ ਦੇ ਲੋਕ ਇਸ ਪਾਣੀ ਨੂੰ ਪੀਂਦੇ ਨੇ ਔਰ ਇਸ ਮਾੜਾ ਪਾਣੀ, ਗੰਦਾ ਪਾਣੀ ਪੀਣ ਕਰਕੇ ਅੱਜ ਤੁਸੀਂ ਫਤਿਹਗੜ੍ਹ ਸਾਹਿਬ ਚਲੇ ਜਾਓ, ਉੱਥੇ ਹਸਪੀਟਲ ਦੇ ਵਿੱਚ ਮਰੀਜ਼ ਪਏ ਨੇ, ਪ੍ਰਾਈਵੇਟ ਹਸਪਤਾਲਾਂ 'ਚ ਲੋਕ ਇਲਾਜ ਕਰ ਰਹੇ ਨੇ, ਕਿਸੇ ਨੂੰ ਪੇਟ ਦੀ ਬਿਮਾਰੀ, ਕਿਸੇ ਨੂੰ ਪੀਲੀਏ ਦੀ ਬਿਮਾਰੀ, ਕਿੰਨੀਆਂ ਬਿਮਾਰੀਆਂ ਇਹ ਪਾਣੀ ਦੇ ਕਾਰਨ ਹੋ ਰਹੀਆਂ। ਪਰ 6 ਮਹੀਨੇ ਤੋਂ ਇਲਾਕੇ ਦੀਆਂ ਪੰਚਾਇਤਾਂ, ਇਲਾਕੇ ਦੇ ਲੋਕਾਂ ਨੇ ਕਹਿ ਕਹਿ ਕੇ ਜ਼ੋਰ ਲਾ ਲਿਆ ਡਿਪਾਰਟਮੈਂਟ ਨੂੰ, ਕਿਸੇ ਨੇ ਅੱਜ ਤੱਕ ਇਹ ਲੀਕੇਜ ਨਹੀਂ ਠੀਕ ਕਰੀ। ਸੋ ਅਸੀਂ ਅੱਜ ਦੇਖੋ ਤੁਸੀਂ ਆਹ ਨਾਲ ਅੱਡਾ, ਬੱਸ ਅੱਡਾ, ਆਹ ਬੱਸ ਅੱਡੇ 'ਚ ਵੀ ਸਵਾਰੀਆਂ ਬੈਠ ਨਹੀਂ ਸਕਦੀਆਂ, ਉਹਦੇ ਵਿੱਚ ਵੀ ਘੱਟੋ ਘੱਟ 1.5-1.5 ਫੁੱਟ ਪਾਣੀ ਇਕੱਠਾ ਹੋ ਜਾਂਦਾ ਬੱਸ ਅੱਡੇ ਦੇ ਵਿੱਚ ਵੀ। ਪਰ ਆਹ ਦੇਖੋ ਪਾਣੀ ਚੱਲਦਾ ਕਿਵੇਂ ਹੈ, ਇਹੀ ਪਾਣੀ ਨਿਕਲਦਾ, ਇਹੀ ਲੋਕ ਦੁਬਾਰਾ ਗੰਦਾ ਪਾਣੀ, ਇਹੀ ਲੋਕ ਦੁਬਾਰਾ ਫੇਰ ਪੀਂਦੇ ਨੇ। ਗੱਡੀਆਂ, ਟਿੱਪਰ, ਸੜਕਾਂ ਟੁੱਟ ਗਈਆਂ, ਗਾਹਾਂ ਸਿਰੇ ਤੱਕ ਪਾਣੀ ਦੀ ਜਿਹੜਾ ਲੀਕੇਜ ਹੋਣ ਕਰਕੇ ਸਿਰੇ ਤੱਕ ਸੜਕਾਂ ਟੁੱਟੀਆਂ ਪਈਆਂ, ਕੋਈ ਪੁੱਛਣ ਵਾਲਾ ਨਹੀਂ, ਕੋਈ ਸੁਣਨ ਵਾਲਾ ਨਹੀਂ। ਸੋ ਅੱਜ ਅਸੀਂ ਮੰਗ ਕਰਦੇ ਹਾਂ ਖਾਸ ਤੌਰ ਤੇ ਡਿਪਟੀ ਕਮਿਸ਼ਨਰ ਸਾਹਿਬ ਤੋਂ ਔਰ ਵਾਟਰ ਸਪਲਾਈ ਦੇ ਡਿਪਾਰਟਮੈਂਟਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਜਾਂ ਤਾਂ ਇਹਨੂੰ ਠੀਕ ਕਰ ਦਿਓ ਇੱਕ ਦੋ ਦਿਨ 'ਚ। ਜੇ ਤੁਸੀਂ 2 ਦਿਨ ਦੇ ਵਿੱਚ ਵਿੱਚ, 3 ਦਿਨ ਦੇ ਵਿੱਚ ਇਹ ਪਾਣੀ ਦੀ ਸਪਲਾਈ ਲੀਕੇਜ ਨਾ ਠੀਕ ਕਰੀ ਤਾਂ ਸਾਨੂੰ ਮਜਬੂਰੀ ਵੱਸ ਸੜਕ ਤੇ ਆਉਣਾ ਪਊਗਾ, ਜਿਹੜੀ ਨਾਲ ਰੋਡ ਨਿਕਲਦਾ। ਸਾਡੇ ਸਾਰੇ ਇਲਾਕੇ ਦੇ ਲੋਕ ਇਹ ਮੰਗ ਕਰਦੇ ਆ ਵੀ ਇਹਨੂੰ ਤੁਰੰਤ ਠੀਕ ਕਰੋ, ਨਹੀਂ ਬਿਲਕੁਲ ਅਸੀਂ ਇਕੱਠੇ ਹੋ ਕੇ ਇੱਥੇ ਆਹ ਜਿਹੜਾ ਮੇਨ ਰੋਡ ਆ, ਚੰਡੀਗੜ੍ਹ ਮੋਹਾਲੀ ਰੋਡ, ਇਹਨੂੰ ਜਾਮ ਕਰਾਂਗੇ ਜਿੰਨਾ ਚਿਰ ਠੀਕ ਨਹੀਂ ਹੁੰਦਾ। ਸੋ ਸਾਡੀ ਇਹ ਮੰਗ ਆ, ਸਾਨੂੰ ਮਜਬੂਰ ਨਾ ਕਰੋ, ਸਾਨੂੰ ਬਿਮਾਰੀਆਂ ਦੇ ਜਿਹੜਾ ਘੇਰਾ ਪਾਇਆ ਹੋਇਆ ਇਲਾਕੇ ਦੇ ਲੋਕਾਂ ਨੂੰ, ਆਹ ਤੁਹਾਡੀਆਂ ਗਲਤੀਆਂ ਕਾਰਨ, ਸਰਕਾਰ ਦੀਆਂ ਗਲਤੀਆਂ ਕਾਰਨ, ਵਾਟਰ ਸਪਲਾਈ ਦੀ ਡਿਪਾਰਟਮੈਂਟ ਦੀ ਗਲਤੀ ਦੇ ਕਾਰਨ, ਇਹਨਾਂ ਦੀ ਅਣਗਹਿਲੀ ਦੇ ਕਾਰਨ, ਔਰ ਜਿਹੜੇ ਅਫਸਰਾਂ ਦੇ, ਜਿਹੜੇ ਜੇਈ ਦੇ, ਐਸਡੀਓ ਦੇ ਅਧੀਨ ਆਉਂਦਾ, ਉਹਨਾਂ ਤੇ ਵੀ ਅਸੀਂ ਮੰਗ ਕਰਦੇ ਹਾਂ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਜਿਨ੍ਹਾਂ ਨੇ ਅੱਜ ਸਾਨੂੰ ਬਿਮਾਰੀਆਂ ਵੱਲ ਨੂੰ ਧੱਕਿਆ, ਜਿਹੜੇ ਸਾਨੂੰ ਅੱਜ ਗੰਦਾ ਪਾਣੀ ਪਿਲਾ ਰਹੇ ਨੇ। ਇਹ ਸਾਡੀ ਮੰਗ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।